ਪਹਿਲੇ ਦਿਨੋਂ ਮੈਂ ਜਦੋਂ ਲਿਆਂਦਾ ਉਦੋਂ ਤੰਦਰੁਸਤੀ ਬਾਅਦ ਦੇ ਵਿੱਚ ਹੋਈ ਏਦਾਂ ਚੋਰੀ। ਚੱਲ ਆ ਚੱਲੀ, ਆ ਲੈ ਚਵਲ ਪਾ ਲਾ, ਚਵਲਾਂ ਪਾ ਲਾ, ਆ ਲੈ ਨੀ ਪਾ।
ਘਰ ਜਿੱਦਾਂ ਛੱਡਣ ਨੂੰ ਵੇਲਾ ਫਿਰ ਵੀ।
ਚੱਲ ਆ ਜਾ, ਚੱਲ ਆ ਜਾ।
ਮੈਂਟਲੀ ਅਪਸੈਟ ਭੈਣ ਨੂੰ ਆਪਾਂ ਘਰੇ ਲਿਆ ਕੇ ਉਹਨੂੰ ਆਪਾਂ ਉਹ ਤੋਂ ਬੱਚਾ ਲਿਆ ਵਾ, ਹਨਾ। ਬਾਬਾ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇਹ ਤੇ ਦਿਮਾਗੀ ਨਹੀਂ ਸਹੀ ਹਨਾ, ਪਰ ਆਪਾਂ ਤੇ ਸਹੀ ਸੀ ਨਾ।
ਹਾਂਜੀ।
ਮੈਂ ਬਾਬਾ ਜੀ ਨੂੰ ਪੁੱਛਾਂ ਜਾ ਕੇ ਭਲਾ ਆਪ ਜੀ ਨੇ ਆਪ ਜੀ ਨੇ ਭੇਜੀ?
ਚਾਹ ਨਾ ਕੋ ਪਾਣੀ ਨਾ ਕੋ ਰੋਟੀ।
ਮੈਂ ਜਾਣਾ ਤੇਰੇ ਸਾਹਮਣੇ।
ਨਹੀਂ ਨਹੀਂ, ਇਹ ਜਾਂਦਾ ਉਦੋਂ ਜਾਂਦਾ ਹੈ ਜਦੋਂ ਉਹਨੇ ਦੋ ਵਜੇ।
ਉਹ ਨਹੀਂ, ਉਹ ਨਰਕੀ ਜੀਣ ਡਈ ਸੀ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਕੇ ਜਾਂਦਾ ਤੁਹਾਡਾ ਬਾਹ ਵੇਖ ਲਓ, ਘਰ ਦਾ ਜੀ ਬਿਮਾਰ।
ਇਹ ਕਿਹੜਾ ਘਰ ਆ?
ਆ ਬਈ।
ਅੱਛਾ, ਇਹ
ਇਹ ਨਾ ਬਾਲਮਪੁਰ ਦਾ ਨਾਂ ਲੈਂਦੇ ਇਹਨੂੰ ਕਿ ਤੈਨੂੰ ਬਾਲਮਪੁਰ ਖੜਨਾ, ਫੇਰ ਤੁਹਾਡੇ ਨਾਲ ਸੁੱਖਾ ਚੱਲ ਜੂਗੀ।
ਤੇ ਲੈ ਕੇ ਕੌਣ ਆਏ ਸੀਗੇ?
ਇਹ ਉਹ ਬਾਬਿਆਂ ਨੇ ਘਲਾਈ ਹੈ ਨਾ, ਉਹ ਅੱਡੇ ਤੇ ਗੱਡੀ ਤੇ ਛੱਡਤੀ ਨਾ ਕਿਤੇ, ਕਿਸੇ ਗੱਡੀ ਵਾਲੇ ਨੇ ਲਿਆਂਦੀ ਸੀ।
ਕਿੱਥੋਂ ਲੈ ਕੇ ਕਿੱਥੋਂ ਆਏ ਸੀ ਇਹਨੂੰ?
ਬਾਬੇ ਨੌ ਸਿੰਘ ਤੋਂ।
ਬਾਬੇ ਨੌ ਸਿੰਘ
ਉਹ ਤੇ ਉਹਨਾਂ ਪਤਾ ਦਾ ਕਾਕਾ ਹੈ, ਮੁੜ ਕੇ ਕਮਜ਼ੋਰੀ ਹੋ ਗਈ।
ਬਾਬਾ ਜੀ ਨੇ ਤੋਰਤਾ ਸੀ ਉੱਥੋਂ। ਮੁੰਡਾ ਆਪਣੇ ਘਰ ਛੇ ਸਾਲਾਂ ਦਾ ਹੋ ਗਿਆ।
ਅੱਛਾ।
ਮੁੰਡਾ ਇਹਦੀ ਭੈਣ ਕੋਲ ਆ।
ਤੈਨੂੰ ਜਾਂਦਾ ਇਹ ਵੇਲੇ।
ਨਹੀਂ, ਇਹਨੂੰ ਮਾਤ ਇਹਨੂੰ ਮਾਤਾ ਨੂੰ ਲਿਆਂਦੇ ਨੂੰ ਕਿੰਨਾ ਕੁ ਚਿਰ ਹੋਇਆ?
ਕਿੰਨਾ ਕੁ ਚਿਰ ਹੋ ਗਿਆ?
ਅੱਠ ਕੁ ਸਾਲ ਹੋ ਗਏ।
ਅੱਛਾ, ਅੱਠ ਸਾਲ ਹੋ ਗਏ ਆ।
ਹਾਂ, ਛੇ ਸਾਲਾਂ ਦਾ ਹੋ ਗਿਆ ਕਾਕਾ।
ਕਿੰਨੇ ਸਾਲਾਂ ਦਾ?
ਛੇ ਸਾਲ ਦਾ ਹੋ ਗਿਆ ਲੋਕਡਾਊਨ।
ਉਹ ਪਤਾ ਹੀ ਦਿੱਤਾ ਜੀ ਨੂੰ।
ਕਿੰਨੇ ਚਿਰ ਦਾ?
ਨਹੀਂ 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 ਜੀ, ਇੰਨੇ ਸਾਲ ਨਹੀਂ ਹੋਏ, ਅੱਠ ਸਾਲ ਨਹੀਂ ਹੈ, ਚਾਰ ਕੁ ਸਾਲ ਹੋ ਗਏ, ਚਾਰ ਕੁ।
ਚਾਰ।
ਦੋ ਸਾਲਾਂ ਦਾ ਮੁੰਡਾ ਹੋਇਆ, ਚਾਰ ਕੁ ਸਾਲ ਹੋ ਗਏ ਆ।
ਲਾਕਡਾਊਨ ਵਿੱਚ ਚਾਰ ਸਾਲ ਹੋਏ।
ਹਾਂ, ਚਾਰ ਸਾਲ ਹੀ ਹੋਏ ਆ, ਚਾਰ ਕੁ ਸਾਲ ਹੋ ਗਏ।
ਲਾਕਡਾਊਨ ਚ।
ਹਾਂ, ਇਹਨੂੰ ਕਿਹੜਾ
ਆ ਲਾਕਡਾਊਨ ਦੇ ਵਿੱਚ ਜੇ ਲਿਆਂਦੀ।
ਉੱਥੋਂ ਲੈ ਕੇ ਆਂਦੀ ਗੋਲ ਵੜੋਂ, ਉੱਥੋਂ ਬਾਬੇ ਨੌ ਸਿੰਘ ਸਮਾਧ ਤੋਂ।
ਇਹ ਤੇ ਬਾਬੇ।
ਨਹੀਂ ਬਾਬਾ ਜੀ, ਜੇ ਆਪਣਾ ਐਡਰੈਸ ਦੱਸਦੀ ਆ ਤੇ ਆਪ ਜੀ ਨੇ ਪਤਾ ਕੀਤਾ ਐਡਰੈਸ ਤੋਂ?
ਇਹ
ਵੈਸੇ ਪਤਾ ਨਹੀਂ ਲੱਗਦਾ ਗੱਲ ਦਾ ਪੂਰਾ ਅਲਟਲ ਜੇ
ਕਦੀ ਮਤਲਬ
ਹੁਣੇ ਹਾਂ, ਆ ਜਾਓ।
ਆਪਾਂ ਪਤਾ ਕਰਦੇ ਹਾਂ ਕੀ ਐਡਰੈਸ। ਤੁਹਾਨੂੰ ਨਹੀਂ ਪਤਾ ਲੱਗਾ ਸੀ।
ਚਲੋ ਤੁਸੀਂ ਕਰ ਲੈਣੀ ਬਾਕੀ ਉੱਥੇ ਗੱਲ ਬਾਕੀ ਠੀਕ ਹੋ ਵੀਡੀਓ ਵੀਡੀਓ ਪਾਉਣਗੇ ਅਗਲੇ ਬੰਨੇ ਆਪੇ ਬਦਲ ਘਰ ਆਏ।
ਇੱਧਰ- ਬਾਬਾ ਬਾਬਾ ਇੱਧਰ ਦੇਖ।
ਲਗਾ ਮੈਨੂੰ ਬੜੇ ਗਲਾਸ।
ਨਹੀਂ ਬਾਬਾ ਜੀ, ਨੌ ਵੱਡੇ ਮੈਂ ਮੰਨਦਾ ਤੁਹਾਡੀ ਹੈਂ, ਇਹ ਆਪਦੇ ਮਾਰ ਲਵੇ ਜਾਂ ਤੁਹਾਡੇ ਮਾਰਦੇ ਕਿਤੇ, ਹਨਾ।
ਕੱਟੇ। ਉਹ ਲਿਆਂਦਾ ਕਟਰ ਕੱਟਣਾ ਸੀ ਤਾਂ ਮੁੜ ਕੇ ਫੇਰ ਮੈਂ ਕੱਟਦਾ।
ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਜੇ ਦੋ ਤਿੰਨ ਮਹੀਨੇ ਹੋ ਗਏ ਕਿਤੇ ਨੌ ਨੂੰ ਹੱਥ ਨਹੀਂ ਲੱਗਾ ਤੇ। ਹੋਰ बहना, क्या हाल आपका?
हाँ।
ठीक हो?
हाँ।
क्या नाम है आपका? आपका नाम क्या है?
हम्म मन पता भैया छाते में गाड़ी में फुला दिया मैं।
ਬਾਬਾ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇਹ ਤੇ ਦਿਮਾਗੀ ਨਹੀਂ ਸਹੀ ਹਨਾ, ਪਰ ਆਪਾਂ ਤੇ ਸਹੀ ਸੀ ਨਾ।
ਹਾਂਜੀ।
ਠੀਕ ਹੈ, ਹੁਣ ਇਹਦਾ ਇਹ ਤੋਂ ਬੱਚਾ ਕੀ ਲਿਆ ਆਪਾਂ ਹਨਾ, ਤੇ ਇਹ ਤੇ ਵਿਚਾਰੀ ਸੰਭਾਲਣ ਜੋਗੀ ਨਹੀਂ, ਆਪਣੇ ਆਪ ਨੂੰ ਨਹੀਂ ਸੰਭਾਲ ਸਕਦੀ।
ਪਤਾ ਨਹੀਂ ਵਾਕਈ।
हाँ।
ਉਹ ਮੈਂ ਬੇੜਾ ਕੁੜੀ ਕੋ ਤੇ ਪਾਲਣ ਡਈ ਵਿਚਾਰੀ।
ਬੱਲਮ
ਤੇ ਧੰਨਵਾਦ ਕਰੋ ਇਹਨਾਂ ਵੀਰ ਜੀ ਉਹਨਾਂ ਦਾ, ਜਿਨ੍ਹਾਂ ਨੇ ਮਤਲਬ ਕਿ ਤੁਹਾਨੂੰ ਕੁਝ ਕਿਹਾ ਨਹੀਂ। ਕਈ ਥਾਈਂ ਤਾਂ ਤੁਸੀਂ ਇੱਥੇ ਵਲ ਵਲੇ ਵਲੇ ਜਾ ਸਕਦੇ ਸੀ। ਮੈਂਟਲੀ ਅਪਸੈਟ ਭੈਣ ਨੂੰ ਆਪਾਂ ਘਰੇ ਲਿਆ ਕੇ ਉਹਨੂੰ ਆਪਾਂ ਉਹ ਤੋਂ ਬੱਚਾ ਲਿਆ ਵਾ, ਹਨਾ।
ਹਾਂਜੀ ਹਾਂਜੀ।
ਨਾ ਤੇ ਆਪਾਂ ਨੂੰ ਪਤਾ ਵੀ ਇਹ ਕੌਣ ਵਾ, ਕਿੱਥੋਂ ਆ। ਕੋਈ ਵੀ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ ਵੀ ਕੋਈ ਮੈਂਟਲੀ ਅਪਸੈਟ ਨੂੰ ਆਪਾਂ ਭੈਣ ਨੂੰ ਘਰੇ ਲਿਆ ਕੇ ਉਹਨੂੰ ਆਪਾਂ ਉਹ ਤੋਂ ਜਾਂ ਕੰਮ ਕਰਾਈਏ ਜਾਂ ਉਹਦੇ ਨਾਲ ਕੁਝ ਵੀ ਮਿਸ ਹੈਪਨ ਕਰੀਏ।
ਹੂੰ ਹੂੰ।
ਉਹ ਤੇ ਜੀ ਉਹ ਉੱਤੇ ਪੱਟੇ ਪਾਉਣੇ ਆ ਬਾਬਾ ਜੀ ਦੇ ਉੱਤੇ।
ਨਹੀਂ ਬਾਬਾ ਜੀ ਨਹੀਂ, ਮੈਂ ਬਾਬਾ ਜੀ ਨੂੰ ਪੁੱਛਾਂ ਜਾ ਕੇ ਭਲਾ ਆਪ ਜੀ ਨੇ ਆਪ ਜੀ ਨੇ ਭੇਜੀ ਆ?
ਨਹੀਂ, ਉਹ ਬਾਬਾ ਨੋਹਰ ਸਿੰਘ ਜੀ ਦੇ ਉੱਥੇ ਨਾ ਏਦਾਂ ਬਿਠਾਇਆ ਸੀ ਤੇ ਮੈਂ ਰੋਟੀ ਪਾਣੀ ਦੇਣਾ ਉਹਨੂੰ ਤੇ ਉਹਨੇ ਖਾ ਲੈਣਾ, ਪੱਠੇ ਪਾਉਣੇ ਹੁੰਦੇ ਅਸੀਂ ਉੱਥੇ।
ਨਹੀਂ ਬਾਬਾ ਜੀ, ਤੁਸੀਂ ਸਿਆਣੇ ਜੇ, ਮੈਂ ਤੁਹਾਨੂੰ ਕਹਿੰਦਾ ਚੰਗਾ ਨਹੀਂ ਲੱਗਦਾ।
ਤੇ ਬਾਬਾ ਜੀ ਨੇ
ਗੁਰੂ ਦਾ ਬਾਣਾ ਪਾਇਆ। ਆਕਾਸ਼ ਉਧਰ ਹੁਣ ਨਾ ਵੀਡੀਓ ਕਰੀ, ਠੀਕ ਹੈ ਜੀ? ਗੁਰੂ ਦਾ ਬਾਣਾ ਪਾਇਆ, ਪਰ ਇਹ ਚੰਗੀ ਗੱਲ ਨਹੀਂ ਆ।
ਹਾਂਜੀ।
ਅੱਛਾ।
ਕਿਉਂਕਿ ਇਹਦੇ ਨਾਲ ਆਪਣੇ ਗੁਰੂ ਦਾ ਬਾਣੀ ਦਾ ਵੀ ਅਹ, ਮੰਨ ਕੇ ਹੁਣ ਮੈਂ ਦਸਤਾਰ ਬੰਨ੍ਹ ਕੇ ਲੋਕਾਂ ਨਾਲ ਗਲਤ ਕੰਮ ਕਰੂੰਗਾ ਨਾ, ਲੋਕਾਂ ਤੋਂ ਪੈਸਾ ਖਾਊਂਗਾ ਜਾਂ ਲੋਕਾਂ ਨੂੰ ਮਾੜਾ ਚੰਗਾ ਮਤਲਬ ਕਿ ਮੈਸੇਜ ਦਊਂਗਾ, ਤੇ ਲੋਕਾਂ ਨੇ ਮੈਨੂੰ ਨਹੀਂ ਕੁਝ ਕਹਿਣਾ, ਲੋਕਾਂ ਨੇ ਮੇਰੀ ਦਸਤਾਰ ਨੂੰ ਕਹਿਣਾ ਵੀ ਦਸਤਾਰ ਬੱਧੀ ਹੀ ਨਹੀਂ।
ਹਾਂਜੀ ਹਾਂਜੀ
ਹਾਂ।
ਠੀਕ।
ਉਹ ਇਹਦੀ ਦਸਤਾਰ ਵੀ ਕੀ, ਇਹਨੂੰ ਆਪਣੀ ਸੁਰਤ ਨਹੀਂ ਹੈ ਤੇ ਇਹਨੂੰ ਵੀ ਕਿਹੜੀ ਸੁਰਤ ਆ।
ਉਹ ਤੇ ਮੈਂ ਕਹਿ ਰਿਹਾ ਨਾ ਵੀ
ਘਰ ਗਿਆ ਸੀ ਤੇ ਮੁੜ ਕੇ ਉਹ ਵਿਚਾਰੀ ਉੱਥੇ ਰੋਂਦੀ ਫਿਰਦੀ।
ਚਲੋ।
ਤੇ ਮੈਂ ਪੁੱਛ ਰਿਹਾ ਐਡਰੈਸ। ਨਹੀਂ ਚਲੋ ਕੋਈ ਗੱਲ ਨਹੀਂ। ਭੈਣੇ ਕੀ ਨਾਮ ਕੀ ਤੁਹਾਡਾ? ਆਪਕਾ ਨਾਮ क्या है?
ਹਾਪੜ।
हाँ।
ਹਾਪੜ ਹਾਪੜ ਹਾਪੜ।
ओके, कहाँ के रहने वाली हो?
ਚੰਡੀਗੜ੍ਹ।
चंडीगढ़ में कहाँ रहती है?
ਬੱਲਮਗੜ੍ਹ।
ਉਹ ਬੱਲਮ।
ਹਾਂ, ਬੱਲਮ ਨਾ।
ਬਾਬਾ ਜੀ ਟਾਇਲਟ ਆ ਇਹਦੇ ਹੱਥਾਂ 'ਚ ਫਸੀ।
ਹੈ ਲਕਾ ਅੱਛਾ।
ਟਾਇਲਟ ਫਸੀ ਹੱਥਾਂ 'ਚ, ਸਮੈਲ ਆਉਂਦੀ ਹੈ।
ਧੋਨੇ ਲੈਣ
ਖਿਚੜੀ ਤਾਂ हाँ, कुछ फिर मशीन में तो लट्टू
ਹੂੰ। ਇਹ ਦਵਾਈ ਦਵਾਈ ਚਲਾਈ ਕਿਤੋਂ?
ਦਵਾਈ ਹਸਪਤਾਲ ਜਾਂਦਾ ਨਾਲ ਲੈ ਕੇ।
ਆ ਗੁੰਮੜੀ।
ਕਿੱਥੇ? ਬਾਬਾ ਜੀ ਸੱਚ ਦੱਸੇ, ਮੈਂ ਤੁਹਾਡੇ ਨਾਲ ਕੋਈ ਮੈਂ ਤੁਹਾਡੇ ਨਾਲ ਕੋਈ ਲੜਨਾ ਨਹੀਂ ਆ, ਮੈਂ ਤੁਹਾਡੇ ਨਾਲ ਕੋਈ ਲੜਨਾ ਨਹੀਂ। ਮੈਂ ਤਾਰ ਪੁੱਛ ਰਿਹਾ ਵਾਂ ਕਿ ਜੇ ਕੋਈ ਕੋਈ ਦਵਾਈ ਚਲਾਈ ਸੀ, ਉਹਦੇ ਨਾਲ ਕੋਈ ਫਰਕ ਪਿਆ ਸੀਗਾ? ਜੇ ਨਹੀਂ ਚਲਾਈ ਕੋਈ ਗੱਲ ਨਹੀਂ, ਅਸੀਂ ਚਲਾਉਂਦੇ ਆ।
ਦਵਾਈ ਇਤਨਾ ਹੀ ਹਸਪਤਾਲ ਲਿਆਉਣਾ ਨਾ।
ਜਿਹੜੀ ਬਣਾਉਣੀ ਹੈ ਜਾ ਕੇ ਦਵਾਈ ਉਹਨਾਂ ਨੇ।
ਮੈਂ ਚਲਾਉਣੀ ਆ ਜਾ ਕੇ।
ਹਾਂਜੀ ਹਾਂਜੀ।
ਇਹਦੇ ਹਰਕਤਾਂ ਕੀ ਹਰਕਤਾਂ ਕਰਦੀ ਹੈ ਇਹ?
ਫਿਰ ਕਦੋਂ ਕੁੱਕਣੀ ਉਹ ਕੇਵਲ ਨਾ ਚੀਜ਼ ਨੂੰ ਚਲਾ ਕੇ ਮਾਰਦੀ ਆ ਆਪਣੇ ਤੇ ਫਿਰ ਉਹ ਜਦੋਂ ਖਿੱਚ ਪੈਂਦੀ ਨਾ,
है ना। थप्पड़ लगा दे गिलास दम मीठा।
ਹਾਂਜੀ।
ਉਹਨੂੰ ਰੋਟੀ ਜਿਹੜੀ ਖਾਲੀ ਆ ਤੇ ਮੁੜ ਕੇ ਫਿਰ ਅੱਧੀ ਰਾਤ ਰੋਟੀ ਪਾਉਣਾ।
ਅੱਛਾ, ਰੋਟੀ ਭੁੱਖ ਭੱਖ ਵਧੀਆ ਲੱਗਦੀ ਆ?
ਭੁੱਖ ਲੱਗਦੀ, ਦੋ ਢਾਈ ਫੁਲਕੇ ਫੇਰ ਦੇ ਖਾਦੇ ਆ।
ਆਪਾਂ ਵੀਰ ਜੀ ਮੈਂਟਲ ਹਸਪੀਟਲ ਆ ਇੱਥੇ ਝਬਾਲ, ਉੱਥੋਂ ਮੈਂ ਤਾਂ ਪ੍ਰੀਤਮ ਕੌਰ ਆਪ ਜੀ ਨੂੰ ਪਤਾ ਹੀ ਹੋਣਾ। ਉੱਥੇ ਜਦੋਂ ਆਪਾਂ ਮੈਡੀਸਿਨ ਲੈਣੀ ਹੁੰਦੀ ਨਾ ਕਿਸੇ ਭਗਤ ਦੀ, ਉਹ ਫਿਰ ਆਪਾਂ ਨੂੰ ਪੁੱਛਦੇ ਆ ਵੀ ਇਹ ਕਦੋਂ ਤੋਂ ਮੈਂਟਲ ਆ, ਜਮਾਂਦਰੂ ਸੀ ਜਾਂ ਬਾਅਦ ਚ ਹੋਈ, ਇਹ ਕੀ ਕੀ ਹਰਕਤਾਂ ਇਹਦੀਆਂ, ਫਿਰ ਉਹਨੂੰ ਡਾਕਟਰ ਉਸ ਹਿਸਾਬ ਨਾਲ ਦਵਾਈ ਦਿੰਦੇ ਆ।
ਇਹਨੂੰ ਵੀ ਨਹੀਂ ਪਤਾ।
ਦਵਾਈ ਦਵਾਈ ਆਹੋ, ਤੁਰੀ ਫਿਰਦੀ, ਚਲੋ।
ਤੁਰੀ ਫਿਰਦੀ ਆ ਨਾ? ਚਲਾ ਜਾ ਨਾਲ ਉੱਥੇ ਗੱਡੀ ਚਲਾਇਆ, ਕੱਪੜੇ ਜੇ ਹੈਗੇ ਦੇ ਦੇ।
ਆਹ ਲੀੜੇ ਪਾਏ ਆ।
मशीन के अंदर तो
ਅਲਰਜੀ ਕਰ ਦਿੰਦੀ ਨਾ।
ਬਾਲਮਪੁਰ ਜਾਣਾ, ਬਾਲਮਪੁਰ।
ਅਲਰਜੀ ਕੀਤੀ, ਲੀੜੇ ਨਾ ਪਾ ਦਈਏ।
ਜੇ ਪਾ ਪਾ ਦੇ ਹੁੰਦਾ ਚੇਂਜ ਕਰਾ ਦੇ।
ਗੱਲ ਗੱਲ ਲੋਟਨ ਪੀਤਾ ਤੇ
ਇਹ ਦੋਵੇਂ ਜਾਣੇ ਹੀ ਰਹਿੰਦੇ ਸੀ ਇੱਥੇ?
ਆਹੋ।
ਇੱਕ
ਤੇ ਬੱਚਾ ਕਿੱਥੇ ਦੇਤਾ ਬਾਪੂ?
ਬੱਚਾ ਭੈਣ ਮੇਰੀ ਨੇ ਕੋਲ।
ਅੱਛਾ।
ਉਹ ਬਾਲਣ ਦੇ।
ਠੀਕ ਆ ਬਿੱਟੂ।
ਨਹੀਂ ਲੱਗਦਾ ਮੈਨੂੰ।
ਅੱਛਾ।
ਕੱਪੜੇ ਗਿੱਲੇ ਹੋਏ, ਬਾਥਰੂਮ ਨਾਲ ਲੱਗਦਾ।
ਕਿਤਾ ਵਿੱਚ ਸਮੈਲ ਆਉਂਦੀ ਆ।
ਇਸ ਤਰ੍ਹਾਂ ਹੀ ਕਰਦੀ ਜੇ ਤੇ ਆਣ ਕੇ ਸੋ ਰਾਤ ਵੀ ਦਿਨੇ ਨੇ ਕੁੰਡਾ ਮਾਰ ਜਾਣਾ।
ਅੱਛਾ।
ਨਾ ਕੋਈ ਚਾਹ, ਨਾ ਕੋਈ ਪਾਣੀ, ਨਾ ਕੋਈ ਰੋਟੀ।
ਮੈਂ ਜਾਣਾ ਤੇ ਸਾਹਮਣੇ।
ਨਹੀਂ ਨਹੀਂ, ਇਹ ਜਾਂਦਾ ਉਦੋਂ ਜਾਂਦਾ ਹੈ ਜਦੋਂ ਉਹਨੇ ਦੋ ਕੁ ਵਜੇ।
ਉਹ ਨਹੀਂ, ਉਹ ਨਰਕੀ ਜੀਣ ਡਈ ਸੀ ਯਾਰ।
ਦੋ ਕੁ ਵਜੇ ਜਾਂਦਾ, ਰੋਟੀ ਰਾਟੀ ਲੈ ਕੇ ਆਉਂਦਾ ਤੇ ਮੁੜ ਕੇ ਬੂਹਾ ਮਾਰ ਕੇ ਜਾਣਾ ਹੁੰਦਾ ਹੈ ਰੋਕ ਕੇ।
ਖੁੱਲਾ ਛੱਡ ਜਾ, ਛੱਡ ਜਾ, ਵੀ ਘੁੱਟ ਚਾਹ ਦੇ ਦਿਆ ਕਰਾਂਗੇ ਨਾ, ਇਹਨੇ ਸਾਹ ਨਹੀਂ ਖਾਂਦਾ ਫਿਰ।
ਸਾਰਾ ਦਿਨ ਹੀ ਇਦਾਂ ਹੀ ਲੋਕ 'ਚ ਹੀ ਰਹਿੰਦੀ ਆ?
ਨਹੀਂ ਨਹੀਂ, ਸਾਰਾ ਲੋਕ।
ਨਹੀਂ ਨਹੀਂ ਭਾਈ, ਇਹ ਜਾਂਦਾ ਭਾਈ
ਐਸ ਵੇਲੇ ਜਾਂਦਾ ਏ।
ਦੋ ਵਜੇ ਜਾਂਦਾ।
ਤਿੰਨ ਤਿੰਨ ਢਾਈ ਵਜੇ ਤੱਕ ਤੇ ਸਾਢੇ ਕੁ ਤਿੰਨ ਵਜੇ ਜਾਂਦਾ ਏ।
ਅੱਛਾ ਜੀ।
ਤੇ ਬਾਅਦ ਇਹ ਆਉਂਦਾ ਪੰਜ ਸਾਢੇ ਪੰਜ ਵਜੇ ਆ ਜਾਂਦਾ।
ਪ੍ਰਸ਼ਾਦਾ ਲੈ ਕੇ ਇੱਥੇ ਨਹੀਂ ਪਕਾਉਂਦੇ।
ਪ੍ਰਸ਼ਾਦਾ ਲੈ ਕੇ ਵਾਪਸ ਆ ਜਾਂਦਾ।
ਵਿਨੋਦ ਸਿੰਘ ਦੇ ਫਿਰ ਉਹ ਇਹਨੂੰ
ਖਾਣੀ ਆ।
ਹਾਂਜੀ।
ਉਹ ਇਹਨਾਂ ਨੇ ਸਵੇਰੇ ਖਾਣੀ, ਉਹ ਇਹਨਾਂ ਨੇ ਸ਼ਾਮਾਂ ਖਾਣੀ।
ਚਲੋ ਉਹ ਵੀ ਰਮਤਾ ਜੋਗੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਮਾੜਾ ਥੋੜਾ ਸੋਚਿਆ ਕੋਈ।
ਨਹੀਂ ਬਾਬਾ ਜੀ, ਆਪਾਂ ਤੁਹਾਨੂੰ ਨਹੀਂ ਮਾੜਾ ਨਹੀਂ।
ਫਿਰ ਇਹਨੇ ਨਾ ਨਵਾਉਣਾ ਧੋਣਾ ਸਭ ਸੇਵਾ
ਸਾਰਾ ਕੁਝ ਕਰਦਾ ਵਧੀਆ।
ਆਪਣਾ ਜਾਣਾ ਸਾਰਾ ਪਤਾ ਜੋ ਲਿਆਂਦਾ, ਮੈਂ ਆਪਣਾ ਰੋਟੀ ਕਮਾ ਕੇ ਨਹੀਂ ਵੇਖੇ ਖਾ ਕੇ।
ਇਹਨੂੰ ਸਾਂਭਦਾ ਬਸ।
ਕੰਮ ਵੀ ਭੁੱਲ ਗਿਆ ਹਿਸਾਬ ਨਾਲ ਬੰਦਾ ਤੇ।
ਇਹ ਇਸੇ ਨੂੰ ਹੀ ਸਾਂਭਦਾ ਬਸ।
ਚੱਲ ਬਦਲਦੇ ਬਦਲਦੇ ਕੱਪੜੇ ਉਹਦੇ।
ਆਵੇ ਉੱਤੇ ਕਿੰਨਾ ਬੂਹੇ ਤੇ ਭਾਰ ਪਾਇਆ ਇਹਦੇ ਕਦੇ ਦੇ ਕੋਈ।
ਹਾਂ, ਇਹ ਪਤਾ ਹੀ ਨਹੀਂ ਨਾ ਕਿਹੜੇ ਵੇਲੇ
ਸਾਰਾ ਢੇਪਣੇ ਤੋਂ ਇੱਟਾਂ ਲਾਓਗੇ ਦੁਬਾਰੇ।
ਬਾਹਰ ਇਹਨੇ ਕੁਛ ਨਹੀਂ, ਉਹਨੂੰ ਨਹੀਂ ਇੰਨਾ ਹੈਗਾ।
ਨਹੀਂ, ਆਪਾਂ ਨੂੰ ਵੀ, ਮੈਂ ਵੀ ਆਖਾਂ ਵੀ, ਅਹ, ਆਪਾਂ ਨੂੰ ਕੋਈ ਗ- ਗਲਤ ਇਨਫੋਰਮੇਸ਼ਨ ਨਹੀਂ ਵੀਰ ਜੀ ਉਹਨਾਂ ਨੇ ਦਿੱਤੀ। ਉਹਨਾਂ ਨੇ ਇਹੋ ਕਿਹਾ ਕਿ ਭੈਣ ਮੈਂਟਲੀ ਸਹੀ ਨਹੀਂ ਆ, ਠੀਕ ਹੈ ਜੀ, ਤੇ ਉਹਦੀ ਪਰਵਰਿਸ਼ ਕਰਨ ਤੋਂ ਹੁਣ ਉਹ ਵੀ ਬਜ਼ੁਰਗ ਆ ਤੇ ਉਹਨੂੰ ਪ੍ਰੋਬਲਮ ਆਉਂਦੀ ਆ, ਤੇ ਆਪਾਂ ਜੇ ਹੋ ਸਕੇ ਤੇ ਆਪਾਂ ਉਹਦੀ ਭੈਣ ਨੂੰ ਆਪਾਂ ਜਾ ਕੇ ਸੇਵਾ ਕਰੀਏ।
ਕਰੇ, ਠੀਕ।
ਉਹਨਾਂ ਨੇ ਨਹੀਂ ਕੁਝ ਆਖਿਆ ਆਪਾਂ ਨੂੰ ਨਾ ਮਾੜਾ ਚੰਗਾ ਤੁਹਾਡੇ ਸਾਹਮਣੇ ਹਨਾ। ਤੇ ਮੈਂ ਚਲੋ ਧੰਨਵਾਦ ਕਰਦਾ ਵੀਰ ਜੀ ਪ੍ਰਗਟ ਸਿੰਘ ਜੀ ਹੁਣਾਂ ਜੀ ਦਾ ਵੀ, ਪੱਤਰਕਾਰ ਆ ਵੀਰ ਜੀ, ਜਿਨ੍ਹਾਂ ਨੇ ਆਪਾਂ ਨੂੰ ਇਦਾਂ ਦੱਸ ਪਾਈ ਸੀ ਕੋਈ ਭੈਣ ਸਹੀ ਨਹੀਂ ਹੈਗੀ, ਮੈਂਟਲੀ ਡਿਸਟਰਬ ਆ, ਤੇ ਜੇ ਹੋ ਸਕੇ ਤਾਂ ਆਪਾਂ ਉਹਨੂੰ ਆਸ਼ਰਮ ਦੇ ਵਿੱਚ ਲਿਜਾ ਕੇ ਉਹਦੀ ਪਰਵਰਿਸ਼ ਕਰ ਸਕੀਏ, ਕਿਉਂਕਿ ਜਿਹੜਾ ਬਾਪੂ ਅਹ, ਇੱਥੇ ਰਹਿੰਦਾ ਸੀਗਾ, ਇਹ ਵੀ ਕੰਮ ਕਾਰ ਜੋਗਾ ਨਹੀਂ ਹੈਗਾ, ਤੇ ਜਦੋਂ ਬਾਹਰ ਅੰਦਰ ਜਾਂਦਾ ਸੀ ਤੇ ਭੈਣ ਇੱਥੇ ਇਕੱਲੀ ਘਰੇ ਰਹਿੰਦੀ ਸੀਗੀ। ਤੇ ਚਲੋ ਧੰਨਵਾਦ ਮੈਂ ਕਰਦਾ ਵਾਂ ਸਾਰੇ ਵੀਰਾਂ ਦਾ ਵਾ ਆ ਜਿਨ੍ਹਾਂ ਨੇ ਆਪਾਂ ਨੂੰ ਸੇਵਾ ਦਾ ਮੌਕਾ ਦਿੱਤਾ ਜੀ। ਤੇ ਹਾਂਜੀ, ਆਪਣਾ ਜੀ ਮਰਾਣੇ ਆ ਹਰੀਕੇ ਪੱਤਨ ਦੇ ਲਾਗੇ। ਠੀਕ ਹੈ, ਹਾਂਜੀ ਹਾਂ, ਕੋਈ ਗੱਲ ਨਹੀਂ, ਆਪ ਜੀ ਜਦੋਂ ਮਰਜ਼ੀ ਜੇ ਮੈਨੂੰ ਮਿਲਣਾ ਵਾ, ਕਈ ਵਾਰ ਹੁੰਦਾ ਬੰਦੇ ਨੂੰ ਮਿਲਣਾ ਹੁੰਦਾ, ਜੇ ਮੈਨੂੰ ਮਿਲਣਾ ਵਾ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾ ਲਿਓ, ਮੈਂ ਕਿਤੇ ਨਹੀਂ ਜਾਊਂਗਾ। ਤੇ ਜੇਕਰ ਭੈਣ ਨੂੰ ਵੇਖਣ ਜਾਣਾ ਵਾ ਵੀ ਕਿੱਦਾਂ ਦੀ ਸੇਵਾ ਹੁੰਦੀ ਆ, ਉਹ ਸਵੇਰ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਜਦੋਂ ਮਰਜ਼ੀ ਆ ਸਕਦੇ ਜੀ, ਕਿਸੇ ਵਾਰ ਵੀ ਬਿਨਾਂ ਦੱਸੇ ਵੀ ਆ ਸਕਦੇ ਜੀ।
ਕਹਿੰਦਾ ਨਾ ਮੈਂ ਮੁੜ ਕੇ ਮਿਲ ਕੇ ਨਹੀਂ ਜਾਣ ਦੇਣਗੇ।
ਕੋਈ ਗੱਲ ਨਹੀਂ ਜੀ ਯਾਰ, ਆਪਾਂ ਕਿਹੜਾ ਕੋਈ ਉੱਥੇ ਕੋਈ ਬੰਦਿਸ਼ ਆ।
ਜਾਣਾ ਭਾਜੀ ਇਹਨੂੰ ਵੇਖ।
ਹਾਂਜੀ, ਕੋਈ ਨਾ ਕੋਈ ਆਉਂਦਾ ਹੀ ਰਹਿੰਦਾ ਵੀਰ ਜੀ।
ਕਿਸੇ ਨੇ ਵੀ ਨਹੀਂ ਜਾਣਾ।
ਜੀ, ਹੁਣ ਤੁਰੀ ਫਿਰਦੀ ਹੁੰਦਾ ਭੈਣ ਜੀ?
ਹਾਂ, ਤੂੰ ਅੰਦਰੇ ਤੇ ਛੱਡਦਾ, ਬਾਹਰ ਉੱਥੇ ਆ ਜਾਂਦੇ, ਉੱਥੇ ਅੱਖੀ ਦਾ ਧੁੱਪੇ ਬਾਹ ਜਾ, ਉੱਥੇ ਬਾਹ ਜਾ, ਬਾਹਰ ਰੱਖ ਨਹੀਂ ਤੁਰੀ ਫਿਰਦੀ ਮਾੜਾ ਮੋਟਾ, ਜਾਣਾ ਕਿਸੇ ਨੇ ਵੀ ਨੀ ਮਗਰ।
ਹਾਂਜੀ।
ਅਸਲ ਵਿੱਚ ਨਾ ਇਹ ਵੀ ਰਮਤਾ ਜੋਗੀ, ਉਹ ਕੇਰ ਖਣੋਂ ਗਈ ਆ, ਉਹਨੇ ਠੀਕ ਹੋ ਜਾਣਾ।
ਹਾਂਜੀ।
ਥੋੜਾ ਇੱਕ ਦਿਨ ਟਾਈਮ ਨਾਲ ਪ੍ਰਸ਼ਾਦਾ ਪਾਣੀ ਮਿਲਣਾ ਸ਼ੁਰੂ ਹੋ ਗਿਆ ਨਾ, ਮੈਡੀਸਿਨ ਚੱਲ ਗਈ, ਠੀਕ ਹੋ ਜਾਣਾ।
ਹਾਂਜੀ,
ਤਾਂ ਬੜਾ ਸੋਹਣਾ ਬੋਲਦੀ
ਨਾ ਮੈਂਟਲੀ ਤੇ ਹੈਗੀ ਹੈਗੀ, ਉਹ ਲੰਮਾ ਸਮਾਂ ਚੱਲ ਚੱਲੂਗਾ, ਥੋੜੀ ਜਿਹੀ ਸਰੀਰ ਨੂੰ ਜਿਹੜਾ ਪੱਖ ਦੇ ਵਿੱਚ ਫਰਕ ਆ ਜਾਣਾ।
ਕਮਜ਼ੋਰੀ ਜਿਹੜੀ ਉਹ ਦੂਰ ਹੋ
ਟਾਈਮ ਨਾਲ।
ਇੱਕ ਉਦਾਂ ਵੀ ਜਦੋਂ ਪਰਿਵਾਰ 'ਚ ਬੰਦਾ ਵਿਚਰੇ ਨਾ, ਅ, ਮਤਲਬ ਕਿ ਜੀਆਂ 'ਚ ਵਿਚਰੇ, ਬੰਦਾ ਅੱਧਾ ਸੈੱਟ ਉਦਾਂ ਹੀ ਹੋ ਜਾਂਦਾ।
ਹੁਣ ਉੱਥੇ ਸਾਰਾ ਪਰਿਵਾਰ ਹੋਣਾ।
ਹਾਂਜੀ, ਉੱਥੇ ਹੁਣ ਕਾਫੀ ਹਾਂਜੀ,
ਕੱਲੀ ਰਹਿੰਦੀ।
ਪਾਲਮਪੁਰ ਦੀ।
ਉੱਥੇ ਸਾਡੇ ਚੱਤੋ ਪੈਰੀ ਹੁਣ ਜਿਵੇਂ ਵਿਆਹ ਵਾਲਾ ਮਾਹੌਲ ਬਣਿਆ ਹੁੰਦਾ ਵੀ ਇੰਨੇ ਜਾਣੇ ਹੁੰਦੇ ਇੱਥੇ।
ਹਾਂਜੀ ਹਾਂਜੀ
ਹਾਂਜੀ।
ਮੇਰੀ ਮਾਤਾ ਵਾ, ਮੈਨੂੰ ਬਾਲਮ।
ਆਹੋ, ਅਮ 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 ਮਾਂ ਤੇ ਭੈਣ ਦਾ ਨਾਂ ਵੀ ਲੈਂਦੀ ਹੈ।
ਆਪਣੇ ਕੋਲ ਨਾ ਆਪਣੇ ਕੋਲ ਨਾ ਸੈਕਟਰੀਏਟ ਦੇ ਵਿੱਚ ਰਿਟਾਇਰ ਹੋਇਆ ਵੀਰ ਜੀ, ਤੇ ਉਹ ਆਪਾਂ ਨੂੰ ਐਡਰੈਸ ਲੱਭ ਦਿੰਦੇ ਆ। ਮਤਲਬ ਕਿ ਜੇਕਰ ਕੋਈ ਆਪਣਾ ਪਿੰਡ ਦੱਸ ਦਿੰਦਾ ਵਾ ਨਾ, ਜਾਂ ਆਪਣਾ ਗੁਆਂਢੀ ਪਿੰਡ ਦੱਸ ਦਿੰਦਾ ਵਾ, ਤੇ ਉਹ ਆਪਣੇ ਪੂਰੇ ਇੰਡੀਆ ਦੇ ਵਿੱਚ ਆਪਣਾ ਐਡਰੈਸ ਲੱਭ ਕੇ ਦੇ ਦਿੰਦੇ ਆਪਾਂ ਨੂੰ। ਕੋਈ ਨਹੀਂ, ਉਹਨਾਂ ਨੂੰ ਇਹਨਾਂ ਦੀ ਵੀਡੀਓ ਬਣਾ ਕੇ ਭੇਜੂੰਗਾ, ਹੋ ਸਕਦਾ ਜੇ ਕੋਈ ਇਹਨਾਂ ਦਾ ਕੋਈ ਸੁਰਾਗ ਮਿਲ ਜੇ।
ਨਹੀਂ, ਉਹ ਆਦੇ ਟੈਰਟਰਾਂ ਦਾ ਕੰਮ ਕਰਦੀ ਹੈ, ਦੱਸਦੀ ਹੁੰਦੀ ਸੀ ਪਹਿਲਾਂ ਆਣ ਕੇ, ਇਹ ਆਪ ਹੀ ਦੱਸਦੇ ਹੁੰਦੇ
ਸਾਰੀਆਂ ਗੱਲਾਂ ਦੱਸਦੇ ਸੀ ਮੇਰੇ।
ਮੁੜ ਕੇ ਪਤਾ ਨਹੀਂ ਇਹਨੂੰ ਕੀ ਹੋ ਗਿਆ।
ਚਲੋ ਟਾਈਮ ਦੇ ਨਾਲ ਵਧੀਆ।
ਮੈਂ ਤਾਂ ਨਾ ਬਾਪੂ ਜੇ ਇਕੱਲਾ ਵਾ ਤਾਂ ਆਹੋ ਮੈਂ ਤਾਂ ਨਾ ਆ ਜਾਓ। ਆਹੋ ਮੈਂ ਤਾਂ ਆ ਜਾ।
ਖਾਣੀ ਤੇ ਰੋਟੀ ਇਹਨੇ।
ਹਾਂ ਤਾਂ ਜੇ ਆਹੋ ਜੇ ਇਕੱਲਾ ਵਾ। ਹਾਂ ਹਾਂਜੀ।
ਰਾਜੀ ਹੋ ਜੀ ਤੇ ਮੈਨੂੰ ਦੇ ਦੇਣਗੇ।
ਰੋਣ ਡਿਆ ਪਿਆ ਤੜਕੇ।
ਹਾਂ।
ਆਂਦਾ ਮੇਰੀ ਫੋਟੋ ਖਿੱਚਦੀ ਮਤਲਬ ਵੇਖ।
ਨਹੀਂ ਨਹੀਂ, ਆਪਾਂ ਉਹਨੂੰ ਵਿਚਾਰ ਨੂੰ ਮਾੜਾ ਕੀ ਆਖਣਾ, ਠੀਕ ਹੈ ਜੀ।
ਨਹੀਂ, ਜਿੰਨੀ ਕੁ ਜੋਗਾ ਉਹਨੇ ਵੀ ਕੇਅਰ ਕੀਤੀ, ਹੁਣ ਅਗਲੇ ਬੰਦੇ ਨੂੰ ਘਰ ਗਾੜੀ ਦੀਦਾ ਨਹੀਂ।
ਮੈਂ ਵੇਖਿਆ ਵਾ ਕੇਅਰ ਹੋਈ ਆ, ਚੱਲ ਹਨਾ ਜਿੰਨੀ ਜੋਗਾ ਹੈਗਾ ਹਨਾ।
ਕਮਾਈ ਹੋਵੇ ਨਾ ਬੰਦੇ ਨੂੰ ਬਾਬਾ ਜੀ
ਜਿਹੜਾ ਮੈਂਟਲੀ ਡਿਸਟਰਬ ਬੰਦਾ ਨਾ, ਉਹ ਚੰਗਾ ਭਲਾ ਵੀ ਬੰਦਾ ਉਹਨੂੰ ਸੰਭਾਲਣ ਚ ਔਖਾ ਹੋ ਜਾਂਦਾ ਵਾ।
ਬੜੀ ਮੁਸ਼ਕਲ ਹੁੰਦੀ।
ਬਹੁਤ ਮੁਸ਼ਕਿਲ ਹੁੰਦੀ ਆ।
ਭਾਈ ਇਹ ਤਾਂ ਘਰ ਦੇ ਦਹਾਂ ਜੀਆਂ ਨੂੰ ਵਕਤ ਪੈ ਜਾਂਦਾ ਵਾ, ਇਹ ਤਾਂ ਫਿਰ ਬੰਦਾ ਇਕੱਲਾ ਹੈ ਅੱਜ ਦੇ ਟਾਈਮ ਦੇ ਵਿੱਚ। ਇਹ ਇਹੋ ਜੀ ਪ੍ਰੋਬਲਮ ਅੱਬਲ ਤੇ ਕਿਸੇ ਨੂੰ ਵਾਹਿਗੁਰੂ ਕਰੇ ਨਾ।
ਓਏ ਬਾਲੇ ਟੁੱਟੇ, ਬਾਲੇ ਨਹੀਂ ਪੈਂਦੇ ਹੋਏ, ਉਸ ਤਰ੍ਹਾਂ ਪਏ ਜਿਹੜੇ ਮੁੜ ਕੇ ਇਸ ਤਰ੍ਹਾਂ।
ਤੇ ਇਹਨਾਂ ਦਾ ਪਰਿਵਾਰ ਹੋਰ ਕੋਈ ਜਿਵੇਂ ਭਰਾ ਭੈਣਾਂ?
ਇਹਦਾ ਹੈਗਾ, ਮੰਮੀ ਦੀ ਡੈਥ ਹੋ ਗਈ, ਭੈਣਾਂ ਵਿਆਹੀਆਂ।
ਅੱਛਾ, ਆਪ ਇਕੱਲੇ ਕਰੇ?
ਵਾਹ ਵਾਹ ਕਿ ਮੇਰਾ ਐਂਡ ਤੇ ਮੇਰਾ ਰਿਸ਼ਤਾ ਸੁੱਟ ਗਿਆ, ਮੇਰਾ ਰੁਕਾਵਟ ਪੈ ਗਈ।
ਬੜੀ ਮਿਹਨਤ ਕਰਦਾ ਇਹ ਪਹਿਲਾਂ
ਚਾਲੀ ਹਜ਼ਾਰ ਰੁਪਇਆ ਮੇਰਾ ਵਿਆਹ ਤੇ ਲੱਗ ਗਿਆ।
ਤੇ ਬਾਪੂ ਜੀ ਆ ਜਾਓ, ਤੁਸੀਂ ਵੀ ਨਾਲ ਆ ਜਾਓ।
ਮੈਂ ਉੱਥੇ ਨਾਲ ਜਾਵਾਂ?
ਆ ਜਾਓ ਤੇ ਫਿਰ ਕੀ ਹੋਇਆ? ਜੇ ਜੀ ਲੱਗ ਜੂਗਾ ਤਾਂ ਰਹਿ ਪਿਓ, ਨਾ ਜੀ ਲੱਗੂ ਤਾਂ ਵਾਪਸ ਆ ਜਾਓ।
ਜੀ ਮੈਨੂੰ ਨਾ ਐਡਰੈਸ ਦੇ ਦਿਓ, ਮੈਂ ਉੱਥੇ ਪਹੁੰਚੂ, ਇਹਦੇ ਕੋਲ ਪਤਾ ਲੈਣ ਆਇਆ ਕਰੂੰਗਾ।
ਹੈਂ? ਐਡਰੈਸ ਆ ਵੀਰ ਜੀ ਉਹਨਾਂ ਨੂੰ ਪਤਾ ਵਾ, ਵੀ ਇਹਨਾਂ ਵੀਰ ਜੀ ਉਹਨਾਂ ਨੂੰ ਪਤਾ ਵਾ।
ਹਾਂਜੀ ਹਾਂਜੀ।
ਆਹੋ।
ਬਣਾ ਲਿਆਵਾਂਗੇ ਮੇਰੀ ਗੱਡੀ ਤੇ ਬਈ ਨਾਲ।
ਹਾਂ।
ਵਾਧੂ ਬਲੌਗ ਵੇਂਦੇ।
ਹਾਂ, ਚੱਪਲ ਪਾ ਇਹਨੂੰ, ਚੱਪਲ ਪਾ ਦਿਓ।
ਨੇ ਮੈਨੂੰ ਰਸਕਾ ਦਿੱਤਾ ਜਿਹੜਾ ਆਮ ਰਸਕੇ ਦਿੰਦਾ, ਨਰਾਇਣ ਜਾਣਦਾ।
ਇਹਨੂੰ ਮਿਲਾ ਲਿਆ।
ਬਣਾ ਲਿਆ ਕਰਾਂਗੇ।
ਰੋਂਦਾ ਹੀ।
ਚਲੋ ਹੁੰਦਾ ਹੀ ਆ ਬੰਦੇ ਨੂੰ।
ਜੇ ਕੋਈ ਹੈ- ਇਹਦੇ ਹੈਗੇ ਕੱਪੜੇ ਦੇ ਦੇ ਨਾਲ, ਜੇ ਹੈਗੇ ਦੇ ਦੇ ਨਾਲ, ਜੇ ਨਹੀਂ ਹੈਗੇ ਰਹਿਣ ਦੇ।
ਮੈਨੂੰ ਜਿਹੜੇ ਹੈਗੇ ਦੇ ਦੇ।
ਹੂੰ, ਕੰਮ ਆਏ ਨੀ ਕਿਤੇ।
ਚੱਪਲਾਂ ਦੇ ਨਾਲੇ।
ਸੌ ਦੇ ਦਈਏ ਫਿਰ।
ਹਾਂਜੀ ਹਾਂਜੀ, ਚਲੋ।
ਪਾ ਲੈਂਦੇ ਆਖੀਦਾ ਚੱਲ ਪਾ ਲਾ।
ਬਥੇਰਾ ਗਲੀ ਵਾਲਿਆਂ ਨੇ ਸਹਿਯੋਗ ਵਿਚਾਰਿਆਂ ਨੇ ਦਿੱਤਾ ਵਾ।
ਤੇ ਸ਼ਹਿਰ ਹੁੰਦਾ ਤਾਂ ਉਹਨੂੰ ਮੇਰੇ ਹਿਸਾਬ ਨਾਲ ਕਦੋਂ ਦੀ ਬੁਰਕੀ ਹੋਣੀ ਸੀ ਮਾਤਾ। ਇਹ ਪਿੰਡ ਦਾ ਕਰਕੇ ਹੀ ਨਾਲ ਆਪਣਾ। ਹਾਂਜੀ।
ਜਗਜੀਤ, ਕਿੰਨੀਆਂ ਕੁ ਬੀਬੀਆਂ ਹੋਈਆਂ ਤੇ?
ਆਪਣੇ ਕੋਲ ਹੈਗਾ ਦਸ ਕੁ ਭੈਣਾਂ ਹੈਗੀਆਂ ਵਾ। ਅੱਛਾ, ਤੇਰਾਂ ਭੈਣਾਂ। ਠੀਕ ਹੈ, ਹੁਣ ਕੱਲ ਇੱਕ ਆਈ ਆ ਆ ਇਸ ਹਫਤੇ ਤਿੰਨ ਦੋ ਤਿੰਨ ਲੈ ਕੇ ਆਇਆ ਮੈਂ। ਹਾਂ ਭਾਜੀ, ਮੈਨੂੰ ਮੇਰੇ ਵੱਲੋਂ ਭਾਵੇਂ ਜਦੋਂ ਮਰਜ਼ੀ ਕੋਈ ਲੈ ਆਵੇ, ਮੰਨ ਕੇ ਚਲੋ ਹੁਣ ਇਹ ਆ ਭੈਣ ਵਾ, ਜੇਕਰ ਕੋਈ ਜ਼ਿੰਮੇਵਾਰੀ ਲੈ ਕੇ ਭਾਵੇਂ ਮੇਰੇ ਵੱਲੋਂ ਭਾਵੇਂ ਅੱਜ ਹੀ ਕੋਈ ਲੈ ਲੇ।
ਨਾਲੇ ਉਹ ਕਹਿਣ ਦੇ ਉਧਰ ਦਾ ਮੰਮੀ ਡੈਡੀ ਇਹਦਾ।
ਹਾਂਜੀ।
ਚਿੰਤਾ ਲੱਥ ਗਈ ਅੱਜ ਸਾਰੇ ਭੈਣ ਭਰਾ।
ਬਾਬਾ ਜੀ ਵੇਖੀ ਦੇ ਆ ਤੁਹਾਡੇ ਬਲੌਗ, ਮੈਂ ਵੇਖਣਾ ਨਾ, ਮੈਂ ਜਾਂਦਾ ਨਾ, ਮੈਨੂੰ ਪਤਾ, ਮੈਂ ਵੇਖੀ ਆ ਤੁਹਾਡੇ ਦੋ ਤਿੰਨ ਵਾਰ ਬਲੌਗ। ਉਹ ਇੱਕ ਭੈਣ ਦਾ ਵਿਆਹ ਕੀਤਾ ਸੀ।
ਆ ਤੁਹਾਡੀ ਇੱਥੇ ਗੋਲਵੜ ਕਰਕੇ ਗਿਆ ਵਿਆਹ।
ਹਾਂ।
ਅੱਜ ਘਟ ਗਿਆ, ਅੱਜ ਗਿਆ।
ਜਿਹੜਾ ਗੰਦਾ ਉਹ ਨਾ ਪਾਈ, ਜਿਹੜਾ ਧੋਤਾ ਸਾਫ਼ ਉਹ ਪਾ ਲਈ।
ਹਾਂ, ਗੁਰਦੁਆਰੇ।
ਚਾਦਰ ਹੀ ਪਾ ਲੈ।
ਰਹਿਣ ਦੇ ਚਾਦਰ।
ਚਾਦਰ ਆਂਦੇ ਰਹਿਣ ਦੇ।
ਰਹਿਣ ਦੇ ਬਿੱਟੂ ਚਾਦਰ।
ਚਾਦਰ ਰਹਿਣ ਦੇ।
ਕੱਟੇ।
ਚੱਲ ਆ ਜਾ,
ਚਪਲਾ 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 ਹੈਗੀਆਂ।
ਆ ਗਿਆ ਵੇਖ ਲੈਂਦੀਆਂ।
ਉਹਨਾਂ ਸਭ ਕੁਝ ਦੇ ਦੇਣਾ ਵਾ।
ਉਹ ਤੇ ਮੈਂ ਕੱਪੜੇ ਮੈਂ ਤਾਦ ਕਹਿ ਰਿਹਾ ਸੀ ਨਾ ਵੀ ਇੱਥੇ ਵੀ ਕਿਸੇ ਦੇ ਕੰਮ ਨਹੀਂ ਹੋਣੇ ਇਹਦੇ, ਤਾਦ ਮੈਂ ਕਹਿ ਰਿਹਾ ਸੀ ਆ ਉਹਦਾ ਤੇ ਵਾਹਿਗੁਰੂ ਦੀ ਮਿਹਰ ਨਾਲ ਸੰਗਤ ਵਾਧੂ ਉੱਥੇ ਸਹਿਯੋਗ ਦਿੰਦੀ ਆ।
ਮੈਂ ਲੋ ਪਹਿਲੇ ਦਿਨਾਂ ਮੈਂ ਜਦੋਂ ਲਿਆਂਦਾ ਉਦੋਂ ਤੰਦਰੁਸਤੀ ਬਾਅਦ ਦੇ ਵਿੱਚ ਹੋਈ ਏਦਾਂ ਚੋਰੀ। ਚੱਲ ਆ ਚੱਲੀ, ਆ ਲੈ ਚਵਲ ਪਾ ਲਾ, ਚਵਲਾਂ ਪਾ ਲਾ, ਆ ਲੈ ਨੀ ਪਾ।
ਘਰ ਜਿੱਦਾਂ ਛੱਡਣ ਨੂੰ ਵੇਲਾ ਫਿਰ ਵੀ।
ਚੱਲ ਆ ਜਾ।
गाड़ी के वो कहाँ आग लग रही है?
ਚੱਲ ਆ ਜਾ।
ले मुझे।
ਆ ਜਾ, ਮਾਰਾ ਭਲਾ ਹੋਵੇ, ਤੰਦਰੁਸਤ ਰੱਖੀ।
गाड़ी।
ਗੱਡੀ ਦੇ ਬਾਹਰ।
ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ।
ਹੌਲੀ ਹੌਲੀ तो है, चल।
ਉਹਦਾ ਜਾਜੀ ਬੈਠੀ ਹੈ ਨਾ ਜਿਹਦਾ ਬੈਠਾ ਕਰਕੇ ਜੂੜੀ ਜੀ ਗਈ ਆ। ਚਲ ਆ ਜਾਓ।
कोई मैं गाड़ा को आज के कब खून से।
ਬਾਬੇ ਲੈ ਫੜੋ।
ਬਾਬਾ, ਉਹਦੇ ਲੈਟ ਲਰਜੀ ਧੋਂਦੇ ਉੱਥੇ।
ਕਿੱਦਾਂ?
ਇਹਦੀ ਲਰਜੀ ਧੋਣਗੇ ਉੱਥੇ।
ਲੈਟਰੀਨ?
ਆਹੋ।
ਤੁਸੀਂ ਚਿੰਤਾ ਕਾਹਤੋਂ ਕਰਦੇ ਜੀ?
ਫੇਰ ਠੀਕ ਆ, ਮੈਂ ਮੈਂ ਨਹੀਂ
ਹਾਂ ਹਾਂ, ਟੈਨਸ਼ਨ ਕਾਹਤੋਂ ਕਰਦੇ? ਇਹਨੇ
ਪਾਏ ਸੁੱਕਣੇ ਵੇਲਾ।
चल गाड़ी का लाता।
ਖਿੱਚ ਖਿੱਚਣਾ ਇਹਨੂੰ ਬਾਪੂ, ਖਿੱਚਣਾ।
गाड़ी का।
ਹਾਂ, ਆ ਜਾ, ਦੂਜਾ ਫੜੀ, ਦੂਜਾ ਫੜੀ।
चल
ਰਿਸ਼ਕੇ ਤੇ ਲੈ ਜੀ।
ਕੋਈ ਗੱਲ ਨਹੀਂ, ਜੇ ਰਿਕਸ਼ੇ ਤੇ ਪਾਉਣ ਜੇ ਨਹੀਂ ਤੁਰਿਆ ਜਾਂਦਾ ਬਿਠਾ ਲਓ, ਨਹੀਂ ਤਾਂ ਮੋਟਰਸਾਈਕਲ ਤੇ ਬਿਠਾ ਲਓ।
ਉਹਨਾਂ ਲਈ ਦੱਸਿਆ।
आग लग रही है।
ਗੱਡੀ ਤੋਂ ਤਾਂ ਬਾਹਰ ਹੀ ਲੱਗੀ ਆ।
ਉਹ ਲੈ ਜਾ ਲੈ ਜਾ ਤੁਰ ਕੇ, ਇਹਨਾਂ ਨੇ ਤੁਰੀ ਜੋ ਵੀ ਬੜੇ ਦਿਨਾਂ ਦੀ।
ਹਾਂ।
ਚੱਲ ਮਾੜੀ ਮੋਟੀ ਨਾਲ ਤੁਰ ਲੈ ਕਿਤੇ।
ये कोई तकलीफ इतने भी घर बारे ना हम बाबा तक बम्बई।
ਇਹਨੇ ਹੋਏ ਨਾ ਸੈੱਟ ਇਹਨੇ।
एले ठीक है भी करनी मैं तो दवाई हैगी।
ਹਾਂਜੀ।
ये ठीक है दवाई मासी।
ਆਵਾਜ਼ ਸਹੀ ਬੋਲਣ ਦੀ ਆ।
और
ਬੰਦਾ ਇੱਥੇ ਬੈਠੇ ਬੈਠੇ ਹੀ।
अच्छा मैं दी गाड़ी अच्छा दूध फोन लग रहा अपना घर का मशीन का झेरे के मैं।
ਸਾਲ ਹੋ ਗਏ।
ਨਹਾਉਣ ਧੋਣ ਦੀ ਬਿਮਾਰੀ ਏਦੀ ਤੇ ਕੁੜੀ ਜਦੋਂ ਫਰੈਸ਼ ਹੋਣਾ ਸ਼ੁਰੂ ਹੋ ਗਿਆ ਤੇ।
ਹੂੰ।
मैं तकलीफ था।
ਧੰਨ ਗੁਰੂ ਰਾਮਦਾਸ।
ਸਾਡੀਆਂ ਕੁੜੀਆਂ ਆਉਣਗੀਆਂ, ਮੈਂ ਨਾ ਦੋਗੇ ਨਾ।
ਹਾਂਜੀ, ਜਦੋਂ ਮਰਜ਼ੀ ਬਾਪੂ ਜੀ, ਜਦੋਂ ਮਰਜ਼ੀ।
ਬਾਬੇ ਦੀ ਫੋਟੋ ਪਰ
ਜੋ ਬਣਾ ਪਿੱਛੇ ਕਰਦੀ।
ਨੰਬਰ ਦੇ ਦਿਓ ਆਪਣਾ, ਮੈਂ ਗੱਲ ਕਰ।
ਕਾਰਡ ਦੇਣਾ ਭਾਈ, ਕਾਰਡ ਕਾਰਡ ਪਿਆ ਸੀ।
ਚਾਬੀ ਦੇ, ਚਾਬੀ ਫੜਾ, ਡਿੱਗੀ ਖੋਲਣੀ ਆ ਲੈ।
ਚੰਗਾ ਵੀਰ ਜੀ, ਮੈਨੂੰ ਤਾਂ ਹੁਣ ਇਜਾਜ਼ਤ, ਗਲਤੀ ਸ਼ਲਤੀ ਕਰਿਓ ਮਾਫ। ਤੇ ਮੈਂ ਧੰਨਵਾਦ ਕਰਦਾ ਵੀਰ ਜੀ ਹੁਣਾਂ ਦਾ, ਵੀਰ ਜੀ ਪ੍ਰਗਟ ਸਿੰਘ ਜੀ ਆ, ਆ ਪੱਤਰਕਾਰ ਵੀਰ ਜੀ ਆ, ਜਿਨ੍ਹਾਂ ਨੇ ਮੈਨੂੰ ਤਿੰਨ ਚਾਰ ਦਿਨ ਤੋਂ ਫੋਨ ਲਾ ਰਹੇ ਸੀ ਕਿ ਸਾਡੇ ਪਿੰਡ ਕੋਈ ਮਾਤਾ ਥੋੜ੍ਹੀ ਡਿਸਟਰਬ ਆ ਤੇ ਉਹਨਾਂ ਦਾ ਜਿਹੜਾ ਘਰਵਾਲਾ ਵਾ ਵੀ ਉਹ ਇਹਨੂੰ ਸਾਂਭ ਨਹੀਂ ਸਕਦੇ।
ਤੇ ਅੱਜ ਇਹਨਾਂ ਦੀ ਅ, ਹੁਕਮ ਦੇ ਉੱਪਰ ਅੱਜ ਮਾਤਾ ਜੀ ਨੂੰ ਆਪਾਂ ਲੈ ਕੇ ਆਏ ਸੀਗੇ ਪਿੰਡ ਪੰਡੋਰੀ ਸਿੱਧਵਾਂ। ਤੇ ਮੈਂ ਧੰਨਵਾਦ ਕਰਦਾ ਹਾਂ ਅ, ਵੀਰ ਜੀ ਗੁਰਪ੍ਰੀਤ ਸਿੰਘ ਜੀ ਦਾ, ਨਾਲ ਪੰਚਾਇਤ ਮੈਂਬਰ ਜੀ ਦਾ, ਜਿਨ੍ਹਾਂ ਨੇ ਅੱਜ ਸੇਵਾ ਦਾ ਮੌਕਾ ਦਿੱਤਾ ਵਾ। ਤੇ ਅਰਦਾਸ ਕਰਿਓ ਕਿ ਸਾਨੂੰ ਪਾਪੀਆਂ ਨੂੰ ਰੱਬ ਸਮੁੱਤ ਸਮੱਤ ਦੇਵੇ ਤੇ ਇਹੋ ਜਿਹੇ ਮਾਵਾਂ ਦੀ, ਇਹੋ ਜਿਹੀਆਂ ਭੈਣਾਂ ਦੀ ਸੇਵਾ ਹੁੰਦੀ ਰਹੇ ਜੀ। ਧੰਨਵਾਦ ਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚੰਗਾ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂ, ਚੰਗਾ ਜੀ, ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸ਼ੀਸ਼ਾ ਨਹੀਂ ਡਾਊਨ ਹੁੰਦਾ।
ਹਾਂ, ਚੰਗਾ ਚੰਗਾ ਬਾਬਿਓ, ਚੰਗਾ ਵੀਰ ਜੀ, ਦੋ ਮਿੰਟ ਛੁੱਟੀ। ਠੀਕ ਹੈ ਜੀ। ਹਾਂ, ਇਹ ਬਹਿ ਜਾਓ। ਉਹ ਮੈਂ ਹਸਪੀਟਲ ਗਿਆ ਹਾਂ ਕੋਈ ਮਰੀਜ਼ ਦਾਖਲ ਕਰਾਉਣ ਤੋਂ ਬਿਸਤਰਾ ਲੈ ਕੇ ਗਿਆ ਉੱਥੇ। ਹਾਂ।
ਬਾਲਮਪੁਰ ਜਾਣਾ, ਬਾਲਮਪੁਰ।
ਹਾਂ।
ਅੱਗੇ ਨਾ ਲੈ ਬਿਠਾ।
ਬਿਸਤਰਾ ਮਗਰ ਕਰ ਲਾ ਆਕਾਸ਼, ਬਿਸਤਰਾ, ਓਏ ਬਿਸਤਰਾ ਮਗਰ ਕਰ ਲਾ।
ਰਾਤਾ ਮਗਰ
ਇੱਥੇ ਇੱਥੇ ਰੱਖਿਆ ਜਾਣਾ ਨਾ, ਤੂੰ ਲੈ ਕੇ ਆ, ਮੈਂ ਤੈਨੂੰ ਦਿਖਾਉਣਾ ਚਾਬੀ ਦੀ। ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਕਰ ਦੂ ਵਿਛਾ ਤੇ ਫਿਰ ਕੀ ਆ। ਹਾਂ ਹਾਂ।
ਇਹ ਚੜਾਈਏ ਚੁੱਕ।
ਧਿਆਨ ਸਿਰ ਨਾ ਮਾਰਦੀ।
ਛੱਡ ਦੇ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਸਾਰੇ ਜਿਹੜੇ ਆ ਨਾ।
ਹਾਂਜੀ।
ਮੈਂ ਆਪਣੇ ਭਾਈ ਸਾਹਿਬ ਹੈਗੇ ਬਾਹਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਮੈਨੂੰ ਨਾ ਇੱਕ ਦਿਨ ਪਹਿਲਾਂ ਫੋਨ ਲਾ ਦਿਓ ਜਦੋਂ ਵੀ ਆਉਣਾ ਆ।
ਜੀ, ਇਹਨਾਂ ਦੀ ਸੇਵਾ ਲਵਾਂ।
ਕੋਈ ਗੱਲ ਨਹੀਂ, ਧੰਨਵਾਦ ਜੀ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ, ਧੰਨਵਾਦ ਜੀ।
ਇਹਨੂੰ ਬਿਠਾ, ਲੰਮੇ ਨਾ ਪਾਈ ਜਾ।
ਲੰਮੇ ਨਾ ਬਾਬਾ ਬਈ, ਛੱਡੋ। ਇ- ਇੱਧਰ ਆ, ਪਰਾਂ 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 ਜਾ। ਬਸ ਬਹਿ ਗਈ ਆ, ਬਹਿ ਗਈ ਮਾਤਾ। ਬਾਰੀ ਮਾਰ ਦੋ। ਏ ਆਕਾਸ਼, ਇੱਧਰਲੇ ਬੰਨੇ ਬਹਿ, ਬਾਰੀ ਨਾ ਖੋਲੇ। ਇੱਥੇ ਆ ਜਾ, ਕਰ ਦੇ ਬੰਦ।